ਕਿਸੇ ਦੇ ਕੋਲ ਜਾ, ਜਾ ਕੇ ਮਾੜੀ ਮੋਟੀ ਕੁਰਸੀ ਵਾਲਾ ਹੋਵੇ ਨਾ, ਉਹਦੇ ਕੋਲ ਜਾ ਕੇ ਅਸੀਂ ਉੱਚੀ ਸਾਹ ਨਹੀਂ ਲੈਂਦੇ। ਤੇ ਬਚਨ ਪਤਾ ਕਿਹਦਾ ਹੋ ਰਿਹਾ? ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਜਦੋਂ ਕਹਿ ਦਿੱਤਾ ਨਾ ਚਾਚਿਆਂ ਤਾਇਆਂ ਨੇ ਆ ਕੇ, ਮਹਾਰਾਜ ਜੀ ਤੁਹਾਨੂੰ ਤੇ ਪਤਾ ਨਾ ਕਿ ਜਵਾਈ ਭਾਈ ਦੀ ਇੱਜ਼ਤ ਕੀ ਹੁੰਦੀ ਹੈ, ਜੇ ਇਹ ਬੱਚਾ ਸੀ ਤੇ ਤੁਸੀਂ ਤੇ ਇਹਨੂੰ ਟੋਕਰੀ ਨਹੀਂ ਸੀ ਨਾ ਚੁਕਾਉਣੀ, ਤੁਸੀਂ ਹੁਣ ਇਹਨੂੰ ਜਵਾਈ ਬਣਾ ਲਿਆ ਸੀ। ਧੰਨ ਗੁਰੂ ਅਮਰਦਾਸ ਜੀ ਨੂੰ ਕਹਿੰਦੇ ਤੁਹਾਨੂੰ ਤੇ ਬੜਾ ਭੋਰਾ ਸ਼ਰਮ ਹੋਣੀ ਚਾਹੀਦੀ ਸੀ ਨਾ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਭਾਈ ਜੇਠਾ ਗੁਰੂ ਰਾਮਦਾਸ ਜੀ ਕਹਿੰਦੇ, ਸਤਿਗੁਰੂ ਜੀ ਇਹਨਾਂ ਦੀ ਮਾਫੀ ਮੈਂ ਮੰਗ ਲੈਣਾ, ਇਹਨਾਂ ਨੂੰ ਨਹੀਂ ਪਤਾ ਇਹ ਕੀ ਕਹਿ ਰਹੇ। ਸਤਿਗੁਰੂ ਜੀ ਮੇਰੇ ਕੋਲ ਟੋਕਰੀ ਸੇਵਾ ਨਾ ਖੋਹ ਲਿਓ, ਇਹਨਾਂ ਨੂੰ ਮਾਫ ਕਰ ਦਿਓ। ਜਿਨ੍ਹਾਂ ਨੇ ਧੱਕੇ ਦੇ ਕੇ ਕੱਢਿਆ ਸੀ ਉਹਨਾਂ ਨੂੰ, ਇਹਨਾਂ ਨੂੰ ਮਾਫ ਕਰ ਦਿਓ। ਸਤਿਗੁਰੂ ਜੀ ਇਹਨਾਂ ਨੂੰ ਨਹੀਂ ਪਤਾ ਇਹ ਕੀ ਕਹਿ ਰਹੇ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਿਹਾ, ਉਹਨਾਂ ਦੇ ਸੋਢੀ ਕੁਲ ਦੇ ਜਿਹੜੇ ਚਾਚੇ ਤਾਏ ਆਏ ਸੀ ਨਾ ਗੁਰੂ ਰਾਮਦਾਸ ਜੀ ਦੇ, ਕਹਿੰਦੇ ਜੇ ਤੁਹਾਡੇ ਘਰ ਜੇਠਾ ਨਾ ਹੁੰਦਾ ਤੇ ਤੁਹਾਡੀ ਸਾਰੀ ਕੁਲ ਨਰਕਾਂ ਨੂੰ ਜਾਣੀ ਸੀ, ਤੁਹਾਡੀ ਸਾਰੀ ਕੁਲ ਨੇ ਨਰਕਾਂ ਨੂੰ ਜਾਣਾ ਸੀ ਜੇ ਤੁਹਾਡੇ ਘਰ ਜੇਠਾ ਨਾ ਹੁੰਦਾ। ਤੇ ਜੇਠੇ ਕਰਕੇ ਤੁਸੀਂ ਐਸ਼ਾਂ ਕਰੋਗੇ, ਜੇਠੇ ਕਰਕੇ ਸਰਦਾਰੀਆਂ ਭੋਗੋਗੇ, ਜੇਠੇ ਕਰਕੇ ਬਾਦਸ਼ਾਹੀਆਂ ਭੋਗੋਗੇ, ਜੇਠਾ ਕਰਕੇ ਦੁਨੀਆ ਬਾਦਸ਼ਾਹੀਆਂ ਭੋਗੇਗੀ। ਕਿ ਜੇਠਾ ਏਦਾਂ ਦਾ ਹੈ ਕਿ ਦੁਨੀਆ ਦੇ ਦੁਨੀਆ ਤਾਰਨ ਵਾਸਤੇ ਨਹੀਂ ਆਇਆ, ਦੁਨੀਆ ਨੂੰ ਤਾਰਨ ਵਾਲੇ ਰਾਹ ਬਣਾਉਣ ਵਾਲਾ- ਵਾਸਤੇ ਆਇਆ ਹੋਇਆ। ਤਾਰਨ ਵਾਸਤੇ ਨਹੀਂ, ਤਾਰਨ ਵਾਲੇ ਰਾਹ ਬਣਾਉਣ ਵਾਸਤੇ ਆਇਆ। ਰਾਹ ਰੋਜ਼ ਨਿਕਲਦਾ ਧੰਨ ਗੁਰੂ ਰਾਮਦਾਸ ਦੇ ਘਰੋਂ ਰੋਜ਼ ਨਿਕਲਦਾ। ਕੋਈ ਕਰਮਾਂ ਭਾਗਾਂ ਵਾਲੇ ਸੁਣ ਲੈਂਦਾ, ਉਹ ਵਿਚਾਰ ਲੈਂਦਾ ਤੇ ਰਾਹ ਰੋਜ਼ ਨਿਕਲਦਾ। ਸੱਚਖੰਡ ਨੂੰ ਸੜਕਾਂ ਜਾਂਦੀਆਂ ਧੰਨ ਗੁਰੂ ਰਾਮਦਾਸ ਦੇ ਘਰੋਂ ਰੋਜ਼, ਸੱਚਖੰਡ ਨੂੰ ਜਾਂਦੀਆਂ ਰੋਜ਼ ਸੜਕਾਂ। ਤੇ ਜਿਹੜੀਆਂ ਘਰੋਂ ਜਾਂਦੇ ਨੇ ਮੇਰੇ ਘਰ ਮੰਗਤੇ ਭੁੱਖੇ, ਉਹਨਾਂ ਵਾਸਤੇ ਵੀ ਉਹ ਰੋਜ਼ ਦਰਬਾਰ, ਦਰਬਾਰ ਖੁੱਲਦਾ। ਬੇਅੰਤ ਝੋਲੀਆਂ ਭਰ ਭਰ ਕੇ ਆਉਂਦੇ, ਜਿਨ੍ਹਾਂ ਦੇ ਮਨ ਕਰਕੇ ਜਿਹੜੇ ਉੱਥੇ ਬਹਿ ਜਾਂਦੇ ਜਾ ਕੇ, ਜਿਹੜੇ ਸਤਿਗੁਰੂ ਦੇ ਚਰਨਾਂ 'ਚ ਮਨ ਕਰਕੇ ਜਾ ਕੇ ਬਹਿ ਜਾਂਦੇ ਨਾ, ਝੋਲੀਆਂ ਭਰ ਭਰ ਕੇ ਉੱਥੋਂ ਆਉਂਦੇ। ਜਿਹੜੀਆਂ ਆਪਾਂ ਸੋਚੀਆਂ ਨਹੀਂ ਹੁੰਦੀਆਂ ਗੁਰੂ ਰਾਮਦਾਸ ਉਹ ਵੀ ਦੇ ਕੇ ਤੋਰਦਾ। ਜਿਹੜਾ ਆਪਾਂ ਸੋਚਿਆ ਹੀ ਨਹੀਂ ਨਾ ਹੁੰਦਾ, ਧੰਨ ਗੁਰੂ ਰਾਮਦਾਸ ਉਹ ਵੀ ਦੇ ਕੇ ਤੋਰਦਾ। ਐਵੇਂ ਥੋੜੀ ਲਿਖ ਦਿੱਤਾ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸਤਿਗੁਰੂ ਜੀ ਸੱਚੇ ਪਾਤਸ਼ਾਹ, ਇਹਨਾਂ ਨੂੰ ਨਹੀਂ ਪਤਾ ਇਹ ਕੀ ਕਹਿ ਰਹੇ, ਤੇ ਸਤਿਗੁਰੂ ਤੁਸੀਂ ਮਾਫੀ ਦੇ ਦਿਓ ਇਹਨਾਂ ਨੂੰ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜਦੋਂ ਕੋਲ ਸਤਿਗੁਰੂ ਜੀ ਆਏ ਤੇ ਕਹਿੰਦੇ ਤੇਰੇ ਨਾਲ ਅਸੀਂ ਬੇਟੀ ਦੀ ਸ਼ਾਦੀ ਕਰਨੀ ਹੈ ਨਾ, ਤੇ ਸਾਡੇ ਪਰਿਵਾਰ ਦਾ ਇੱਕ ਸਾਡੀ ਰਹੁ ਰੀਤ ਹੈ, ਤੁਸੀਂ ਦਾਜ ਵਿੱਚ ਕੀ ਲੈਣਾ ਚਾਹੁੰਦੇ ਹੋ? ਤੁਹਾਨੂੰ ਦਾਜ ਵਿੱਚ ਕੀ ਚਾਹੀਦਾ? ਬੀਬੀ ਭਾਨੀ ਨੂੰ ਤੇ ਅਸੀਂ ਦੇ ਦਿੱਤਾ ਦਾਜ, ਤੇ ਬੇਟਾ ਤੁਹਾਨੂੰ ਕੀ ਦਾਜ ਚਾਹੀਦਾ? ਤੇ ਫਿਰ ਸਤਿਗੁਰੂ ਜੀ ਨੇ ਜਿਹੜਾ ਦਾਜ ਮੰਗਿਆ ਨਾ, ਆਪਾਂ ਰੋਜ਼ ਹੀ ਪੜ੍ਹੀਦਾ ਉਹਨੂੰ। ਇਹ ਸੱਚੀ ਗੱਲ ਅਸੀਂ ਦਾਸ ਦੇ ਸਣੇ ਆਪਾਂ ਕਬੂਲੀਆਂ ਕਰਕੇ ਚਲੇ ਜਾਈਏ, ਬਾਪੂ ਨੇ ਦਾਜ ਵਿੱਚ ਮੰਗਿਆ ਸੀ ਸਾਡੇ ਵਾਸਤੇ। ਉਹਦੇ ਦਾਜ ਲੈਣ ਵਾਸਤੇ ਤੇ ਇੱਕ ਵਾਲੇ ਦੇ ਘਰ ਬੈਠਾ ਸੀ, ਉਹਨੇ ਸਾਡੇ ਵਾਸਤੇ ਇੱਕ ਦਾਜ ਮੰਗਿਆ ਸੀ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਗੁਰ ਕਾ ਬਿਨਉ ਕਰੋ ਗੁਰਪਾਸ। ਸਤਿਗੁਰੂ ਤੇਰੇ ਚਰਨਾਂ ਵਿੱਚ ਮੇਰੀ ਇੱਕ ਬੇਨਤੀ ਹੈ। ਕਿਹੜੀ ਬੇਨਤੀ ਬਾਪੂ ਨੇ ਕੀਤੀ? ਇਹ ਸਾਨੂੰ ਕਰਨ ਵਾਸਤੇ ਦੱਸਿਆ ਸੀ ਵੱਲ ਕਿੱਦਾਂ ਬੇਨਤੀ ਕਰਨੀ। ਹਰ ਕੇ ਜਨ ਸਤਿਗੁਰ ਸਤਿਗੁਰ ਕਾ ਬਿਨਉ ਕਰੋ ਗੁਰਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਨਾਲੇ ਮਿੱਤਰ ਕਹਿ ਦਿੱਤਾ, ਨਾਲੇ ਗੁਰਦੇਵ ਕਹਿ ਦਿੱਤਾ। ਇਹ ਆਪਾਂ ਨੂੰ ਬਾਪੂ ਨੇ ਸਿਖਾਇਆ, ਇਹਨੂੰ ਮਿੱਤਰ ਵੀ ਕਹਿ ਲਈ ਪ੍ਰਵਾਨ ਹੈ, ਇਹਨੂੰ ਗੁਰਦੇਵ ਵੀ ਕਹਿ ਲਈ ਪ੍ਰਵਾਨ ਹੈ। ਤੇ ਸਤਿਗੁਰੂ ਨੇ ਜਦੋਂ ਬਾਜਾਂ ਵਾਲੇ ਬਾਪੂ ਮਾਹੀ ਨੇ ਸਾਰਾ ਕੁਝ ਲੁੱਟਿਆ ਗਿਆ, ਉਹਨੇ ਵੀ ਕਿਹਾ ਸੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਕਹਿ ਲਈ ਕੋਈ ਡਰ ਨਹੀਂ, ਮਿੱਤਰ ਹੈ, ਮਿੱਤਰ ਹੈ ਸਾਡੇ ਦਾ ਤੂੰ ਤੇ ਬਾਪੂ ਤੇਰਾ, ਤੂੰ ਸਾਡਾ ਪਤੀ, ਤੂੰ ਸਾਡਾ ਪਿਤਾ, ਤੂੰ ਸਾਡਾ ਮਾਂ, ਤੂੰ ਸਾਡੀ। ਜਿੱਦਣ ਤੂੰ ਤੂੰ ਕਰਦਾ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਦੇ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਤ ਤੂੰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਦੇ। ਸਾਨੂੰ ਅੱਧਾ ਕੁ ਘੰਟਾ ਮਿਲਿਆ ਸੀ, ਅੱਧਾ ਘੰਟਾ ਵੀ ਇਹਨੇ ਲੈ ਲਿਆ। ਜਦੋਂ ਧੰਨ ਗੁਰੂ ਰਾਮਦਾਸ ਦਾ ਇੱਥੇ ਚੱਲ ਪਿਆ ਨਾ ਪ੍ਰਸੰਗ, ਉਹਨੇ ਫਿਰ ਲਹਿਰਾਂ ਬਹਿਰਾਂ ਹੋਰ ਹੀ ਕਰ ਦਿੱਤੀਆਂ। ਕੁਛ ਹੋਰ ਸੋਚ ਕੇ ਆਏ ਸੀ ਬਾਪੂ ਨੇ, ਕੁਛ ਜੋ ਹੋਣਾ ਸੀ ਉਹਨੇ ਕਹਾ ਲਿਆ। ਸਾਨੂੰ ਨਹੀਂ ਪਤਾ ਹੁੰਦਾ, ਜਦੋਂ ਅੱਧਾ ਕੁ ਘੰਟਾ ਹੋ ਗਿਆ ਸਾਨੂੰ ਦੱਸ ਦਿਓ। ਸਾਨੂੰ ਨਹੀਂ ਪਤਾ ਹੁੰਦਾ ਵੀ ਅੱਧਾ ਦੋ ਘੰਟਾ ਦੇ ਨਾਲ ਅਸੀਂ ਕਦੇ ਘੜੀਆਂ ਅਸੀਂ ਕਦੇ ਵੇਖ ਕੇ ਬਹਿੰਦੇ ਵੀ ਨਹੀਂ ਤੇ ਕਦੇ ਕਦੇ ਦੇਖੀਆਂ ਵੀ ਨਹੀਂ ਬਹਿ ਕੇ, ਕਿੱਦਾਂ ਦੀਆਂ ਘੜੀਆਂ ਹੁੰਦੀਆਂ ਸਾਨੂੰ ਨਹੀਂ ਪਤਾ ਹੁੰਦਾ। ਜਦੋਂ ਅੱਧਾ ਕੁ ਘੰਟਾ ਹੋ ਗਿਆ ਤੁਸੀਂ ਦੱਸਣਾ ਹੋਵੇ, ਅਸੀਂ ਆਨੰਦ ਸਾਹਿਬ ਪੜ੍ਹ ਦਿਆਂਗੇ, ਸਾਨੂੰ ਨਹੀਂ ਪਤਾ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਦੋਂ ਕਹਿ ਦਿੱਤਾ ਨਾ, ਸਤਿਗੁਰੂ ਇਹ ਮੈਨੂੰ ਦਾਜ ਦੇ ਦਿਓ, ਇਹਨੇ ਦਾਜ ਸਾਨੂੰ ਬਾਪੂ ਨੇ ਮੰਗਣਾ ਦੱਸਿਆ ਸੀ, ਆਹ ਮੰਗ ਲੈਣਾ। ਧੰਨ ਗੁਰੂ ਰਾਮਦਾਸ ਦੇ ਘਰ ਕਿਤੇ ਬਹਿ ਕੇ ਝੋਲੀ ਅੱਡ ਕੇ ਆਪਾਂ ਮੰਗ ਲਈਏ ਨਾ, ਆਓ ਸਾਰੇ ਮੰਗੀਏ। ਇਹ ਭੈਣ ਸਾਡੀ ਗੁਰਮੁਖ ਬੀਬੀ ਸਾਡੇ ਤੇ ਤਿੰਨ ਕਰਮਾਂ ਤੋਂ ਭਰ ਗਈ, ਹੁਣ ਤੁਹਾਡੇ ਕੋਲ ਬਹਿ ਗਈ ਆ ਕੇ। ਗੁਰਮੁਖ ਬੀਬੀ ਗੁਰਮੁਖੀ ਕੋਲ ਨਹੁੰ ਆਈ ਹੋਈ। ਇਹਨਾਂ ਦੇ ਰੋਜ਼ ਦਿਹਾੜੀ ਜੇ ਸਵੇਰੇ ਵੀ ਸ਼ਾਮ ਨੂੰ ਵੀ ਪਾਠਾਂ ਤੇ ਵੀ ਸਾਡੇ ਨਾਲ ਜਾਂਦੇ ਹੁੰਦੇ ਸੀ। ਸਵੇਰੇ ਨਾਲ ਅੰਮ੍ਰਿਤਸਰ ਜਿਹੜਾ ਪਾਠ ਵੀ ਕਰਦੇ ਸੀ। ਤੇ ਨੂੰਹ ਵੀ ਉਦਾਂ ਹੀ ਮਹਾਰਾਜ ਨੇ ਬੂਟੇ ਤੇ ਬੂਟਾ ਲਾਇਆ, ਨੂੰਹ ਵੀ ਉਦਾਂ ਦੀ, ਨੂੰਹ ਨਹੀਂ ਧੀ ਹੈ। ਸਾਨੂੰ ਸੱਚੇ ਪਾਤਸ਼ਾਹ ਸਾਰਿਆਂ ਨੂੰ ਉਦਾਂ ਦੀਆਂ ਧੀਆਂ ਬਖਸ਼ਿਸ਼ ਕਰੇ ਜਿੱਦਾਂ ਦੀ ਸੁਖਵਿੰਦਰ ਕੌਰ ਸਾਡੀ ਨੂੰ ਧੀ ਮਿਲੀ। ਸਾਰਿਆਂ ਨੂੰ ਮਹਾਰਾਜ ਇਦਾਂ ਦੀਆਂ ਧੀਆਂ ਦੇਵੇ। ਤੇ ਸੁਖਵਿੰਦਰ ਕੌਰ ਇੱਕ ਪਿਆਰ ਦਾ ਬੂਟਾ ਹੈ।
ਜਿਹੜਾ ਸਾਡੇ ਤੇ ਕਰਮਾਂ ਚੋਂ ਹਰ ਗਿਆ, ਉਹ ਤੁਹਾਡੇ ਕੋਲ ਲੱਗਾ, ਵਧੇ ਫੁੱਲੇ ਵਾਧੂ। ਤੇ ਸਮੇਂ ਸਮੇਂ ਦੇ ਨਾਲ ਅਸੀਂ ਬੀਬੀ ਸੁਖਵਿੰਦਰ ਕੌਰ ਦੇ ਚਰਨਾਂ 'ਚ ਬੇਨਤੀ ਕਰਦੇ ਨਹੀਂ, ਜਦੋਂ ਕਿਤੇ ਤੂੰ ਸਾਨੂੰ ਬਾਬੇ ਵੀਰ ਸਿੰਘ ਦੇ ਚਰਨਾਂ ਦੀ ਧੂੜ ਵਾਸਤੇ ਸਾਨੂੰ ਸੁਪਨੇ 'ਚ ਕਹਿ ਦੇਵੇਂਗੀ, ਸੱਚੀ ਆ ਕੇ ਬਹਿ ਜਾਣਾ। ਅਸੀਂ ਤਾਂ ਇੱਥੇ ਟੁਕੜਿਆਂ ਦੇ ਤੇ ਪਾਲਦੇ ਬਾਬੇ ਵੀਰ ਸਿੰਘ ਦਾ, ਤੇ ਸਾਨੂੰ ਤੇ ਸਾਹ ਹੀ ਬਾਬਾ ਵੀਰ ਸਿੰਘ ਦੇ ਪਿਆ। ਸਾਡੇ ਕੋਲ ਸਾਹ ਵੀ ਹੈ ਨਹੀਂ, ਸਾਨੂੰ ਤੇ ਸਾਹ ਵੀ ਬਾਬਾ ਵੀਰ ਸਿੰਘ ਦੇ ਘਰੋਂ ਮਿਲਿਆ। ਆਪਾਂ ਬਾਬਾ ਵੀਰ ਸਿੰਘ ਨੂੰ ਯਾਦ ਕਰਨਾ, ਉਹਦਾ ਸਤਾਈਆਂ ਆ ਰਿਹਾ, ਬਾਬਾ ਵੀਰ ਸਿੰਘ ਜੀ ਦਾ ਸਤਾਈਆਂ ਆ ਰਿਹਾ। ਤੇ ਸਤਾਈਆਂ ਆਪਾਂ ਨੂੰ ਪਤਾ ਉਹਦਾ ਕਿੰਨਾ ਦਾ ਸੀ ਵਿਚਾਰੇ ਦਾ, ਆਪਾਂ ਸਾਰਿਆਂ ਨੂੰ ਪਤਾ ਉਹਨੇ ਸਤਾਈਆਂ ਕਿੱਦਾਂ ਦਾ ਬਤੀਤ ਕੀਤਾ। ਇੱਥੇ ਤੇ ਜਿਹੜੀਆਂ ਲਹਿਰਾਂ ਬਹਿਰਾਂ ਲਾ ਗਿਆ ਉਹਨੂੰ ਪਤਾ ਹੋਊ, ਜਿਹੜੀਆਂ ਦਮਦਮਾ ਸਾਹਿਬ ਲਹਿਰਾਂ ਬਹਿਰਾਂ ਲਾਈਆਂ ਹੋਈਆਂ ਨਾ ਉਹਨਾਂ ਦਾ ਤੇ ਦੁਨੀਆ ਨੂੰ ਪਤਾ। ਤੇ ਬਾਪੂ ਨੇ ਜਦੋਂ ਆਪਣਾ ਸਰੀਰ ਸਰਨੀ ਸਰਨੀ ਹੋ ਗਿਆ ਸੀ, ਉਹਨੇ ਜਿਹੜਾ ਲੰਗਰ ਦੀ ਜਿਹੜੇ ਲੈ ਗੋਲੀਆਂ ਮਾਰਨਾ, ਇੱਕ ਗੋਲੀ ਨਾਲ ਭੁੰਨ ਸੁੱਟਿਆ ਸਾਧੂ ਨੂੰ, ਤੇ ਸਾਧੂ ਦਾ ਇੱਕੋ ਹੀ ਬਚਨ ਸੀ, ਲੰਗਰ ਛਕ ਕੇ ਜਾਇਓ, ਪ੍ਰਸ਼ਾਦਾ ਛਕ ਕੇ ਜਾਇਓ, ਤੇ ਪ੍ਰਸ਼ਾਦਾ ਨਹੀਂ ਤੇ ਘੁੰਗਣੀਆਂ ਬਣਾ ਦਿਓ, ਘੁੰਗਣੀਆਂ ਛਕ ਕੇ ਜਾਣਗੇ। ਜਿਨ੍ਹਾਂ ਨੇ ਸਾਡੇ ਤੇ ਵਾਰ ਕਰਨੇ ਉਹ ਭੁੱਖੇ ਹੋਣਗੇ। ਇਹ ਹੈ ਗੁਰੂ ਨਾਨਕ ਦੇ ਘਰ ਦਾ ਉਹ ਸਾਧੂ ਜਿਹਦੇ ਨਾਲ ਜੇ ਦੁਨੀਆ ਤੇ ਕਿਸੇ ਨੇ ਜਿਹਦੀ ਕਮਾਈ ਕੀਤੀ ਨਹੀਂ। ਧੰਨ ਬਾਬਾ ਵੀਰ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਠੱਟੇ ਦੀਆਂ ਸੰਗਤਾਂ ਤਿੰਨ ਵਾਰੀ ਲੈਣ ਗਈਆਂ ਮਲਸੀਆਂ ਤੋਂ, ਤੇ ਸਤਿਗੁਰੂ ਬਾਬਾ ਵੀਰ ਸਿੰਘ ਜੀ ਆਉਂਦੇ ਨਹੀਂ ਸੀ ਉੱਥੇ, ਕਹਿੰਦੇ ਸਾਨੂੰ ਤੁਸੀਂ ਲੁੱਟ ਲੈਣਾ ਤਾਂ ਗਿਆਨ ਸੀ, ਆਉਂਦੇ ਨਹੀਂ ਸੀ ਉਦੋਂ, ਤੁਸੀਂ ਸਾਨੂੰ ਲੁੱਟ ਲੈਣਾ। ਤੇ ਜਦੋਂ ਬਾਬਾ ਵੀਰ ਸਿੰਘ ਤੀਜੀ ਵਾਰੀ ਜਦੋਂ ਗਏ, ਤੀਜੀ ਵਾਰੀ ਬਾਬਾ ਜੀ ਨਾਲ ਆਏ। ਤੇ ਇਹ ਸਾਡੇ ਤੇ ਭਾਗਾਂ 'ਚ ਨਹੀਂ ਹੋਇਆ, ਰਾਏ ਕਪੂਰਥਲੇ ਵੀ ਆ ਕੇ ਉਹਨਾਂ ਨੇ ਟਿਕਾਣਾ ਕੀਤਾ, ਪਰ ਕਪੂਰਥਲੇ ਦੀਆਂ ਸੰਗਤਾਂ ਨੇ ਬਾਬਾ ਵੀਰ ਸਿੰਘ ਨੂੰ ਨਾ ਪਛਾਣਿਆ ਤੇ ਨਾ ਉੱਥੇ ਕੋਈ ਦਰ ਬਣਾਇਆ। ਬਾਬਾ ਜੀ ਕਪੂਰਥਲੇ ਵੀ ਠਹਿਰੇ। ਤੇ ਇਹ ਆ ਖੀਰਾਂ ਵਾਲੀ ਭਾਗ ਭਾਗਾਂ ਵਾਲੀ ਧਰਤੀ ਹੈ ਜਿਹਦੇ ਤੇ ਬਾਬਾ ਵੀਰ ਸਿੰਘ ਜੀ ਨੇ ਆ ਕੇ ਚਰਨ ਪਹਿਲੋਂ ਸਾਹਿਬ ਆਏ, ਗੁਰੂ ਨਾਨਕ ਸਾਹਿਬ ਨੂੰ ਕਿਹਾ, ਦਮਦਮਾ ਸਾਹਿਬ ਕਹੇ ਪਹਿਲੋਂ ਸਾਹਿਬ ਆਏ, ਫਿਰ ਤੇ ਪਹਿ- ਪਹਿਲੋਂ ਆਪ ਆਏ, ਫਿਰ ਸਾਹਿਬ ਆਏ। ਪਹਿਲੋਂ ਆਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਏ ਤੇ ਫਿਰ ਸਾਹਿਬ ਬਾਬਾ ਸਾਹਿਬ ਸਿੰਘ ਜੀ ਬੇਦੀ ਗਿਆਰਵੀਂ ਕੋਲ ਫਿਰ ਆਈ ਗੁਰੂ ਨਾਨਕ ਦੀ। ਫਿਰ ਅਸਾਂ ਵੀ ਸੀਸ ਨਿਵਾਏ ਦਿੱਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਬਾਬਾ ਵੀਰ ਸਿੰਘ ਨੂੰ ਸੰਗਤਾਂ ਨੇ ਕਹਿ ਦਿੱਤਾ, ਬਾਪੂ ਤੂੰ ਸਾਨੂੰ ਕਹੀ ਜਾਨਾ ਥੜਿਆਂ ਤੇ ਨਹੀਂ ਮੱਥਾ ਟੇਕਣਾ, ਮਸੀਤਾਂ ਤੇ ਮੱਥਾ ਨਹੀਂ ਟੇਕਣਾ, ਇੱਥੇ ਤੇ ਕੁਛ ਹੈ ਹੀ ਨਹੀਂ, ਇੱਥੇ ਕਿਹਨੂੰ ਮੱਥਾ ਟੇਕਿਆ, ਇਹ ਤਾਂ ਜਥੇ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਦਾ ਉਹ ਪਿਆਰਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਕਹਿੰਦੇ, ਇੱਥੇ ਮੇਰਾ ਗੁਰੂ ਨਾਨਕ ਆ ਕੇ ਬੈਠਾ ਸੀ ਭਾਈ, ਇੱਥੇ ਮੇਰਾ ਗੁਰੂ ਨਾਨਕ ਆ ਕੇ ਬੈਠਾ ਸੀ। ਤੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਫਿਰ ਬੇਦੀ ਬੰਸ ਚੋਂ ਬਾਬਾ ਸਾਹਿਬ ਸਿੰਘ ਜੀ ਆਏ। ਫਿਰ ਬਾਬਾ ਵੀਰ ਸਿੰਘ ਜੀ ਜਦੋਂ ਆਏ ਨਾ, ਤੇ ਉਹਨਾਂ ਨੇ ਤੇ ਫਿਰ ਸਾਨੂੰ ਲਹਿਰਾਂ ਆ ਜਿਹੜੀਆਂ ਫਸਲਾਂ ਸਾਡੀਆਂ ਇਦਾਂ ਦੀਆਂ ਤਾਂ ਸਾਡੀ ਤਾਂ ਜ਼ਮੀਨ ਹੀ ਨਹੀਂ, ਕੁਛ ਪੈਦਾਵਾਰ ਹੀ ਹੈ ਨਹੀਂ ਸੀ ਸਾਡੇ ਕੋਲ। ਇਹ ਤਾਂ ਆਪਾਂ ਖਾਂਦੇ ਬਾਬਾ ਵੀਰ ਸਿੰਘ ਦਾ ਦਿੱਤਾ।
ਤੇ ਪਤਾ ਨਹੀਂ ਗੁਣ ਕਿਹਦੇ ਕਿਹਦੇ ਗਾਈ ਜਾਂਦੇ ਆ, ਪਤਾ ਨਹੀਂ ਮੈਨੂੰ। ਆਪਾਂ ਪਤਾ ਨਹੀਂ ਕਿਹਦੇ ਕਿਹਦੇ ਗੁਣ ਗਾਈ ਜਾਂਦੇ, ਪਰ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਇੱਕ ਸਿੱਖਿਆ ਦਿੰਦੇ ਆ। ਕਹਿੰਦੇ ਸਭੇ ਥੋਕ ਪ੍ਰਾਪਤੇ ਇਹ ਜੇ ਆਵੇ ਇੱਕ ਹੱਥ, ਤੇਰੇ ਹੱਥ ਵਿੱਚ ਦੁਕਾਨ, ਦੁਕਾਨ ਥੋਕ ਦੀ ਆ ਗੁਰੂ ਗ੍ਰੰਥ ਸਾਹਿਬ। ਤੇ ਥੋਕ ਦੀ ਦੁਕਾਨ ਤੋਂ ਜਿਹੜੀ ਮਰਜ਼ੀ ਚੀਜ਼ ਲੈ ਲਓ, ਉਹ ਥੋਕ ਤੋਂ ਮਿਲਦੀ ਹੁੰਦੀ ਹੈ। ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ, ਜਨਮ ਪਦਾਰਥ ਸਫਲ ਹੈ। ਜੇ ਸੱਚਾ ਸ਼ਬਦ ਅਕਥ, ਜੇ ਤੂੰ ਸੱਚੇ ਸ਼ਬਦ ਦੇ ਨਾਲ ਜੁੜਿਆ ਰਵੇਂਗਾ, ਇੱਥੇ ਦੀਆਂ ਗੱਲ ਚੀਜ਼ਾਂ ਦੀ ਕਿਹੜੀ ਗੱਲ ਆ, ਜਨਮ ਪਦਾਰਥ ਸਫਲ ਹੈ, ਤੇਰਾ ਜਨਮ ਹੀ ਸਫਲ ਹੋਵੇਗਾ। ਆਓ ਸਾਰੇ ਰਲ ਕੇ ਬੀਬੀ ਨੂੰ ਵਧਾਈਆਂ ਦਾ ਸ਼ਬਦ ਇੱਕ ਪੜ੍ਹ ਕੇ, ਪਤਾ ਨਹੀਂ ਸਾਨੂੰ ਟਾਈਮ ਦਾ, ਜਦੋਂ ਟਾਈਮ ਹੋਇਆ ਸਾਨੂੰ ਦੱਸ ਦਿਓ। ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ ਜੇ ਸਤਿਗੁਰ ਮੇਰਾ,
ਮੇਰਾ ਨਜ਼ਰ ਕਰੇ,
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ,
ਜੇ ਸਤਿਗੁਰ ਮੇਰਾ ਨਜ਼ਰ ਕਰੇ,
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ,
ਜੇ ਸਤਿਗੁਰ ਮੇਰਾ ਨਜ਼ਰ ਕਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ,
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ,
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ,
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ ਜੇ
ਸਤਿਗੁਰ ਮੇਰਾ ਨਜ਼ਰ ਕਰੇ,
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਜੇ ਸਤਿਗੁਰ ਮੇਰਾ ਨਜ਼ਰ ਕਰੇ।
ਰੇ ਚਤੁਰ ਦਿਸ਼ਾ ਕੀਨੋ ਬਲ ਆਪਣਾ,
ਚਤੁਰ ਦਿਸ਼ਾ ਕੀਨੋ ਬਲ ਆਪਣਾ,
ਚਤੁਰ ਦਿਸ਼ਾ ਕੀਨੋ ਬਲ ਆਪਣਾ,
ਚਤੁਰ ਦਿਸ਼ਾ ਕੀਨੋ ਬਲ ਆਪਣਾ।
ਸਿਰ ਉੱਪਰ ਕਰ ਧਾਰਿਓ ਜੇ
ਸਤਿਗੁਰ ਮੇਰਾ ਨਜ਼ਰ ਕਰੇ,
ਵਾਹਿਗੁਰੂ, ਸਿਰ ਉੱਪਰ ਕਰ ਧਾਰਿਓ।
ਸਤਿਗੁਰ ਮੇਰਾ ਨਜ਼ਰ ਕਰੇ,
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ,
ਜੇ ਸਤਿਗੁਰ ਮੇਰਾ ਨਜ਼ਰ ਕਰੇ,
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਜ਼ਰ ਕਰੇ।
ਰੇ ਕਿਰਪਾ ਕਟਾਖ ਅਵਲੋਕਨ ਕੀਨੋ,
ਕਿਰਪਾ ਕਟਾਖ ਅਵਲੋਕਨ ਕੀਨੋ,
ਕਿਰਪਾ ਕਟਾਖ ਅਵਲੋਕਨ ਕੀਨੋ,
ਕਿਰਪਾ ਕਟਾਖ ਅਵਲੋਕਨ ਕੀਨੋ।
ਦਾਸ ਕਾ ਦੁਖ ਬਿਦਾਰਿਓ ਜੇ
ਸਤਿਗੁਰ ਮੇਰਾ ਨਦਰ ਕਰੇ।
ਵਾਹਿਗੁਰੂ ਦਾਸ ਕਾ ਦੁਖ ਵਿਸਾਰਿਓ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਹਰ ਜਨ ਰਾਖੇ ਗੁਰ ਗੋਬਿੰਦ।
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 ਰਾਖੇ ਗੁਰ ਗੋਬਿੰਦ ਜੇ ਸਤਿਗੁਰ ਮੇਰਾ
ਨਦਰ ਕਰੇ।
ਵਾਹਿਗੁਰੂ ਰਾਖੇ ਗੁਰ ਗੋਬਿੰਦ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਕੰਠ ਲਾਏ ਅਵਗੁਣ ਸਭ ਮੇਟੇ।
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 ਦਿਆਲ ਪੁਰਖ ਬਖਸ਼ੰਦ ਜੇ
ਸਤਿਗੁਰ ਮੇਰਾ ਨਦਰ ਕਰੇ।
ਵਾਹਿਗੁਰੂ ਦਿਆਲ ਪੁਰਖ ਬਖਸ਼ੰਦ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਜੋ ਮੰਗੇ ਠਾਕੁਰ ਆਪਣੇ ਤੇ।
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 ਸੋਈ ਸੋਈ ਦੇਵੈ।
ਸਤਿਗੁਰ ਮੇਰਾ ਨਦਰ ਕਰੇ।
ਵਾਹਿਗੁਰੂ ਸੋਈ ਸੋਈ ਦੇਵੈ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਦਰ ਕਰੇ।
ਨਾਨਕ ਦਾਸ ਮੁਖ ਤੇ ਜੋ ਬੋਲੇ।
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 ਈਆਂ ਸੱਚ ਹੋਵੇ।
ਸਤਿਗੁਰ ਮੇਰਾ ਨਜ਼ਰ ਕਰੇ।
ਵਾਹਿਗੁਰੂ ਈਆਂ ਸੱਚ ਹੋਵੇ।
ਸਤਿਗੁਰ ਮੇਰਾ ਨਜ਼ਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਜ਼ਰ ਕਰੇ।
ਲੱਖਾਂ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ।
ਸਤਿਗੁਰ ਮੇਰਾ ਨਜ਼ਰ ਕਰੇ।
ਵਾਹਿਗੁਰੂ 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 ਵਾਹਿਗੁਰੂ। ਬਾਬਾ ਵੀਰ ਸਿੰਘ ਜੀ ਤੇਰੀ ਜੈ ਹੋਵੇ।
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 ਪੀਰਾਂ ਵਾਲੇ ਵਾਲੀਓ ਸੰਗਤੇ, ਤੁਹਾਡੇ ਵਾਸਤੇ ਤੁਹਾਡੇ ਘਰ ਆਇਆ ਸੀ, ਤੁਹਾਡੇ ਵਾਸਤੇ ਤੁਹਾਡੇ ਘਰ ਆਇਆ ਸੀ। ਏਦਾਂ ਦਾ ਸਾਧੂ ਕੋਈ ਉਸ ਨਾਲ ਰਹਿ ਨਾ ਜਾਵੇ ਜਿਹੜੀ ਬਾਬੇ ਵੀਰ ਸਿੰਘ ਨੂੰ ਯਾਦ ਨਾ ਕਰੇ। ਬਾਬਾ ਵੀਰ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਵੀਰ ਸਿੰਘ ਜੀ ਤੇਰੀ ਜੈ ਹੋਵੇ।
ਤੇਰੀ ਜੈ ਹੋਵੇ, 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 ਤੇਰੀ ਜੈ ਹੋਵੇ।
ਸਭ ਦੇਵਤੇ ਫੁੱਲ ਬਰਸਾਉਂਦੇ ਨੇ।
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 ਸਾਰੇ ਮਹਿਮਾ ਤੇਰੀ ਗਾਉਂਦੇ ਨੇ।
ਸਾਰੇ ਮਹਿਮਾ ਤੇਰੀ ਗਾਉਂਦੇ ਨੇ।
ਸਾਰੇ ਰਲ ਮਿਲ ਇਹੋ ਗਾਉਂਦੇ ਨੇ।
ਸਾਰੇ ਰਲ ਮਿਲ ਇਹੋ ਗਾਉਂਦੇ ਨੇ।
ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ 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 ਨੇ।
ਬਾਬਾ ਵੀਰ ਸਿੰਘ ਜੀ ਤੇਰੀ ਜੈ ਹੋਵੇ।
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 ਇੱਕ ਵਾਰੀ ਬਚਨ ਕੀਤਾ ਬਾਬਾ ਵੀਰ ਸਿੰਘ ਜੀ ਨੇ, ਮੰਜੇ ਤੇ ਬੈਠੇ, ਬੜਾ ਭਾਰਾ ਮੰਜਾ ਸੀ ਬੈਠ ਜੀ ਤੇ ਬਾਬਾ ਜੀ ਦਾ ਸਰੀਰ ਬੜਾ ਜਵਾਨ ਸੀ, ਤੇ ਬਾਬਾ ਜੀ ਚੌਂਕੜਾ ਮਾਰਿਆ ਹੈ ਮੰਜੇ ਦੇ ਉੱਤੇ, ਤੇ ਗਰਮੀਆਂ ਦੇ ਦਿਨ ਸੀ, ਸੰਗਤਾਂ ਗਈਆਂ ਹੈ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਜਿਹੜਾ ਬਾਬਾ ਵੀਰ ਸਿੰਘ ਦਾ ਸ਼ਰਧਾਲੂ ਸੀ ਨਾ, ਉਹਨੂੰ ਖੱਚਰ ਦਾ ਧੱਕਾ ਵੱਜਾ ਤੇ ਖੱਡ ਦੇ ਵਿੱਚ ਡਿੱਗ ਪਿਆ। ਤੇ ਜਦੋਂ ਬੜੀ ਜ਼ੋਰ ਨਾਲ ਡਿੱਗਿਆ ਤੇ ਕਹਿੰਦਾ ਬਾਬਾ ਜੀ ਗਿਆ ਬਸ। ਧੰਨ ਬਾਬਾ ਵੀਰ ਸਿੰਘ ਨੂੰ ਕਹਿੰਦਾ ਬਾਬਾ ਜੀ ਗਿਆ, ਤੇ ਕਹਿੰਦੇ ਨਹੀਂ ਤੂੰ ਗਿਆ ਨਹੀਂ, ਬਚ ਗਿਆ। ਬਾਬਾ ਜੀ ਇੱਥੇ ਬੈਠੇ, ਬਾਬਾ ਜੀ ਕਹਿੰਦੇ ਤੂੰ ਬਚ ਗਿਆ। ਤੇ ਜਦੋਂ ਸੰਭਲਣ ਲੱਗਾ ਤੇ ਉੱਥੋਂ ਫੇਰ ਡਿੱਗ ਪਿਆ ਥੱਲੇ। ਤੇ ਬਾਬਾ ਜੀ ਕਹਿੰਦੇ ਵੀ, ਕਹਿੰਦਾ ਬਾਬਾ ਜੀ ਹੁਣ ਗਏ? ਕਹਿੰਦਾ ਨਹੀਂ। ਬਾਬਾ ਜੀ ਕਹਿੰਦੇ ਨਹੀਂ ਤੂੰ ਹੁਣ ਨਹੀਂ ਬਚ ਗਿਆ। ਜਦੋਂ ਤੀਸਰੀ ਵਾਰੀ ਉੱਥੋਂ ਮੈਂ ਸੰਭਲ ਲਿਆ, ਇਸ ਬਚਨਾਂ ਨਾਲ ਦੋ ਵਾਰੀ ਬਚਾਇਆ, ਤੀਜੀ ਵਾਰੀ ਤੇਰੇ ਥੱਲੇ ਆਪਣਾ ਮੰਜਾ ਕਰ ਦਿੱਤਾ, ਤੈਨੂੰ ਬਚਾ ਕੇ ਬਾਪੂ ਨੇ ਤੇਰੇ ਮਨ ਵਿੱਚ ਫੁਰਨਾ ਏਦਾਂ ਦਾ ਕਰਦਾ ਸੀ। ਬਾਬਾ ਜੀ ਕਹਿੰਦੇ ਸੀ ਜਿਹੜੇ ਸਿੰਘ ਨੂੰ ਜਿਹੜਾ ਸਿੰਘ ਬਚਿਆ ਨਾ ਉਹ ਤੁਹਾਨੂੰ ਆਪੇ ਆ ਕੇ ਦੱਸੇਗਾ। ਧੰਨ ਬਾਬਾ ਵੀਰ ਸਿੰਘ ਜੀ, ਜਿਹੜੀਆਂ ਸਾਖੀਆਂ ਕਹਿਣ ਕਥਨ ਤੋਂ ਬਾਹਰੀਆਂ, ਆਪਾਂ ਨੂੰ ਪਤਾ ਨਹੀਂ ਸੀ ਨਾਲ ਲੱਗਦਾ। ਹੁਣ ਸੰਗਤਾਂ ਵਿੱਚੋਂ ਪਤਾ ਵਚਨ ਸੁਣਨ ਵਿੱਚ ਆਉਂਦੇ, ਜਦੋਂ ਬਾਬਾ ਵੀਰ ਸਿੰਘ ਜੀ ਦਾ ਜਿਹੜਾ ਜਦ ਨਿਹੰਗ ਸਿੰਘਾਂ ਵਾਲਾ ਬਾਣਾ ਹੁੰਦਾ ਸੀ ਨਾ, ਦਸਤਾਰਾ ਬੜਾ ਵੱਡਾ ਸੀ।